ਬਠਿੰਡਾ ਦੇ ਗਣਪਤੀ ਅਨਕਲੇਵ ਵਿਖੇ ਡਰੱਗ ਇੰਸਪੈਕਟਰ ਸੈਸ਼ਨ ਮਿੱਤਲ ਦੇ ਘਰ ਹੋਈ ਪੁਲਿਸ ਦੀ ਰੇਡ। ਐਸਟੀਐਫ ਦੇ ਡੀਐਸਪੀ ਪਰਮਜੀਤ ਸਿੰਘ ਨੇ ਕੀਤੀ ਇਸ ਦੀ ਅਗਵਾਈ। ਵੀਰਵਾਰ ਨੂੰ ਬਾਰਾਂ ਵਜੇ ਦੇ ਲਗਭਗ ਡੀਐਸਪੀ ਐਸਟੀਐਫ ਪਰਮਜੀਤ ਸਿੰਘ ਡੋੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਡਰੱਗ ਇੰਸਪੈਕਟਰ ਫਾਜ਼ਿਲਕਾ ਵਿਖੇ ਤੈਨਾਤ ਹੈ ਅਤੇ ਅੱਜ ਉਹਨਾਂ ਵੱਲੋਂ ਇਸ 'ਤੇ ਕੁਝ ਡਾਕੂਮੈਂਟਾਂ ਦੀ ਇਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਇਹਨਾਂ ਦੇ ਨਾਲ ਤੈਨਾਤ ਸੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਗਣਪਤੀ ਅਨਕਲੇਵ ਦੀਆਂ ਸਾਰੀਆਂ ਇਸ ਨੂੰ ਤਸਵੀਰਾਂ, ਜਿੱਥੇ ਕੋਠੀ ਨੰਬਰ ਚਾਰ ਸੌ ਬਾਈ ਦੇ ਵਿੱਚ ਡੀਐਸਪੀ ਐਸਟੀਐਫ ਪਰਮਜੀਤ ਸਿੰਘ ਡੋੜ ਆਪਣੀ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲੈ ਕੇ ਪਹੁੰਚੇ ਤੇ ਇਹਨਾਂ ਦੇ ਘਰ ਦੇ ਵਿੱਚ ਉਹਨਾਂ ਵੱਲੋਂ ਰੇਡ ਕੀਤੀ ਗਈ। ਉਹਨਾਂ ਦੱਸਿਆ ਕਿ ਇਸ ਵਕਤ ਜੋ ਡਰੱਗ ਇੰਸਪੈਕਟਰ ਹਨ, ਉਹ ਵੀ ਆਪਣੀ ਕੋਠੀ ਦੇ ਅੰਦਰ ਮੌਜੂਦ ਹਨ ਅਤੇ ਇਹਨਾਂ ਵੱਲੋਂ ਕੁਝ ਕਾਗਜ਼ਾਂ ਪੱਤਰਾਂ ਦੀ ਇਹਨਾਂ ਵੱਲੋਂ ਛਾਣਬੀਣ ਕੀ- ਆਪ ਕੀਤੀ ਜਾ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਡੀਐਸਪੀ ਪਰਮਜੀਤ ਸਿੰਘ ਡੋੜ ਇੱਕ ਵਾਰੀ ਇਸ ਕੋਠੀ ਦੇ ਵਿੱਚੋਂ ਬਾਹਰ ਆਏ ਤੇ ਫਿਰ ਉਹ ਅੰਦਰ ਜਾਂਦੇ ਹੋਏ ਦਿਖਾਈ ਦੇ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਟੀਐਫ ਦੇ ਡੀਐਸਪੀ ਪਰਮਜੀਤ ਸਿੰਘ ਡੋੜ ਅਤੇ ਕੀ ਹੈ ਸਾਰਾ ਮਾਮਲਾ, ਇਹ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਇਹ ਕੁਛ ਨਹੀਂ ਹੈ, ਕੋਈ ਐਫ ਆਈ ਆਰ ਲੌਜ ਹੋਈ, ਉਹਦੀ ਇਨਵੈਸਟੀਗੇਸ਼ਨ ਦੇ ਰਿਗਾਰਡਿੰਗ ਆਏ।
ਅੱਛਾ, ਕੌਣ ਨੇ ਜੀ ਇਹ ਸ਼ਖਸ ਜਿਨ੍ਹਾਂ ਦੇ ਘਰ ਆਏ ਹੋ ਤੁਸੀਂ?
ਇਹ ਅਹ, ਸ਼ੀਸ਼ਮ ਮਿੱਤਲ ਨੇ।
ਅੱਛਾ, ਕਿਹੜੇ ਡਿਪਾਰਟਮੈਂਟ ਤੋਂ?
ਡਰੱਗ ਦੇ ਇੰਸਪੈਕਟਰ ਨੇ।
ਡਰੱਗ ਦੇ ਇੰਸਪੈਕਟਰ ਨੇ।
ਐਫ ਆਈ ਆਰ ਕੀ ਦਰਜ ਹੋਈ ਵੀ ਇਹਨਾਂ ਦੇ ਪਹਿਲਾਂ?
ਨਹੀਂ, ਉਹ ਡਿਟੇਲ ਵਗੈਰਾ ਜਿਹੜੇ ਇਨਵੈਸਟੀਗੇਸ਼ਨ ਨੂੰ, ਕਿਉਂਕਿ ਸਾਡੇ ਕੋਲ ਇਨਵੈਸਟੀਗੇਸ਼ਨ ਨਹੀਂ, ਅਸੀਂ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੀ ਹਾਂ।
ਠੀਕ ਹੈ ਜੀ।
ਹਾਂਜੀ, ਉਹ ਤੁਹਾਨੂੰ ਆਈਓ
ਕੀਤੀ ਹੈ ਇਹਨਾਂ ਦੇ ਜੀ ਆਕੀ ਮੋੜ ਤੇ ਇੱਥੇ ਕਿੱਥੇ ਕਿੱਥੇ ਕੀਤੀ ਹੈ?
ਨਹੀਂ, ਉਹ ਮੈਨੂੰ ਨਹੀਂ ਪਤਾ ਹੈਗਾ ਜੀ। ਸਾਡੇ ਕੋਲ ਸਿੰਪਲੀ ਇਹ ਸੀ ਵੀ ਇੱਥੇ ਸਰਚ ਕਰ ਆ ਕੇ ਚੈੱਕ ਕਰਨਾ।
ਘਰ ਆ ਕੇ ਲੋੜ ਕੀ ਪੈ ਗਈ ਹੈ ਚੈੱਕ ਕਰਦੀ ਹੈ? ਇਹਨੂੰ ਬੁਲਾਇਆ ਵੀ ਜਾ ਕੇ ਕੋਈ ਏਦਾਂ ਕੋਈ?
ਨਹੀਂ, ਚੈਕਿੰਗ ਕਰਨੀ ਸੀ, ਕਰਦੀ ਹਦਾਇਤ ਹੈ ਜੋ ਆਈਓ ਵੱਲੋਂ ਹਦਾਇਤ ਹੁੰਦੀ ਹੈ ਸਾਰੀ।
ਸਰ, ਕੁਛ ਸ਼ੱਕੀ?
ਨਹੀਂ, ਸ਼ੱਕੀ ਕੋਈ ਚੀਜ਼ਾਂ, ਡਾਕੂਮੈਂਟਸ ਵਗੈਰਾ ਨੇ, ਚੈੱਕ ਕਰ ਰਹੇ।
ਕਿੱਥੇ ਲੱਗਿਆ ਜੀ ਇਸ ਟਾਈਮ ਜੀ?
ਪੋਸਟਿੰਗ ਇਹਦੀ ਫਾਜ਼ਿਲਕਾ ਦੱਸ ਰਹੇ ਨੇ, ਹਾਂਜੀ।
ਅ, ਸਰ, ਗੱਲ ਕਰੀਏ ਕੁਝ ਤੁਹਾਡੇ ਵੱਲੋਂ ਕੋਈ ਸੀਲ ਵੀ ਕੀਤਾ ਗਿਆ ਕੁਝ ਜਾਂ ਕੋਈ ਡਾਕੂਮੈਂਟਸ ਲੈ ਗਏ ਹੁਣ?
ਉਹ ਡਾਕੂਮੈਂਟ ਚੈੱਕ ਕਰ ਰਹੇ ਨੇ, ਉਹੀ ਡਾਕੂਮੈਂਟ ਹੀ ਚੈੱਕ ਕਰ ਰਹੇ ਨੇ, ਕੋਈ ਸਿੰਪਲੀ ਹੋਰ ਕੁਝ ਨਹੀਂ ਹੈਗਾ ਇੱਥੇ, ਕੋਈ ਇਹੋ ਜਿਹੀ ਕੋਈ ਚੀਜ਼ ਹੋਰ ਇਹੋ ਜਿਹੀ ਨਹੀਂ ਹੈਗੀ।
ਠੀਕ ਹੈ।
ਹਾਂਜੀ।
ਕਿੰਨੀ ਟੀਮਾਂ ਦੀ ਰੇਡ ਕਰ ਰਹੇ ਹੋ?
ਮੈਨੂੰ ਪਤਾ ਨਹੀਂ ਜੀ, ਮੈਂ ਤੁਹਾਨੂੰ ਸੇ ਇਹ ਇਨਵੈਸਟੀਗੇਸ਼ਨ ਮੇਰੇ ਵੱਲੋਂ ਨਹੀਂ ਕੀਤੀ ਜਾ ਰਹੀ ਕਿ ਮੈਨੂੰ ਇੱਕ ਹਦਾਇਤ ਹੋਈ ਹੈ ਇਨਵੈਸਟੀਗੇਟਿੰਗ ਅਫਸਰ ਵੱਲੋਂ, ਉਹਦੀ ਪਾਲਣਾ ਕਰਦੇ ਹੋਏ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਠੀਕ ਹੈ। thank you ਜੀ।
ਓਕੇ।